ਜਸਟਨ ਟਰੂਡੋ ਨੂੰ ਮਿਲਣ ਵਾਸਤੇ ਲੋਕ ਤਰਸਦੇ ਨੇ ਕਿ ਅਸੀਂ ਉਹਨਾਂ ਨੂੰ ਮਿਲੀਏ ਜਾ ਕੇ। ਜਸਟਨ ਟਰੂਡੋ ਤੁਹਾਨੂੰ ਮਿਲਣ ਵਾਸਤੇ ਪਹੁੰਚੇ ਔਰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਸੀ ਉਸ ਵੇਲੇ?
ਦੇਖੋ ਜੀ, ਅ, ਮ, ਬੀਤੇ ਦੋ ਤਿੰਨ ਮਹੀਨੇ ਪਹਿਲਾਂ ਸਾਨੂੰ ਇੱਕ ਈਮੇਲ ਆਉਂਦੀ ਹੈ ਤੇ ਕੈਨੇਡੀਅਨ ਜੋ ਪਾਰਲੀਮੈਂਟ ਹੈ ਓਟਵਾ ਦੇ ਵਿੱਚ, ਉੱਥੇ ਇੱਕ ਇਵੈਂਟ ਨੂੰ ਅਟੈਂਡ ਕਰਨ ਦਾ ਸਾਨੂੰ ਸੱਦਾ ਆਇਆ ਸਾਰੇ ਪਰਿਵਾਰ ਨੂੰ। ਤੇ ਇਹ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਸੀ ਕਿਉਂਕਿ ਅਸੀਂ ਹੁਣ ਕੈਨੇਡਾ ਸਾਰੇ ਪਰਿਵਾਰ ਦੇ ਨਾਲ ਰਹਿ ਰਹੇ ਹਾਂ ਉੱਥੇ, ਮੇਰੇ ਬੱਚੇ ਵੀ, ਪਰਿਵਾਰ ਵੀ ਉੱਥੇ ਹੈ। ਤੇ ਇੱਕ ਵੱਖਰੀ ਐਕਸਾਈਟਮੈਂਟ ਸੀ ਕਿਉਂਕਿ ਇੱਕ ਖਾਸ ਕਰਕੇ ਜਦੋਂ ਆਪਾਂ ਪੰਜਾਬ ਤੋਂ ਜਾਂਦੇ ਹਾਂ ਤੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਨਾਲ ਮਿਲਣ ਦਾ ਮੌਕਾ ਮਿਲਦਾ, ਤੇ ਉਹ ਖਾਸ ਕਰਕੇ ਜਦੋਂ ਆਪਾਂ ਮਿਲਦੇ ਹਾਂ ਉਸ ਕੰਮ ਨੂੰ ਸ਼ਲਾਘਾ ਕਰਦਾ ਜਿਸ ਕੰਮ ਦੇ ਬਲਬੂਤੇ ਤੇ ਆਪਾਂ ਉਸ ਮੁਲਕ 'ਚ ਪਹੁੰਚੇ ਹੁੰਦੇ ਹਾਂ। ਤੇ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਸੀ, ਨਾਲ ਨਾਲ ਸਾਡੇ ਸਿੱਖਾਂ ਲਈ, ਸਾਡੇ ਦਸਤਾਰਧਾਰੀ ਸਿੱਖਾਂ ਲਈ ਤੇ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ। ਜਦੋਂ ਮੈਂ ਮਿਲਿਆ ਤੇ ਉਹਨਾਂ ਨੇ ਬਹੁਤ ਐਕਸਾਈਟਮੈਂਟ ਦਿਖਾਈ ਤੇ ਨਾਲ ਹੀ ਇਹ ਵੀ ਜ਼ਾਹਿਰ ਕੀਤਾ ਵੀ ਅਸੀਂ ਚਾਹੁੰਦੇ ਹਾਂ ਕਿ ਆਸਟ੍ਰੇਲੀਆ ਦੀਆਂ ਜਿਹੜੇ ਵੱਡੇ ਮਿਊਜ਼ੀਅਮ ਨੇ, ਜਾਂ ਉਹਨਾਂ ਦੇ ਇਮੀਗ੍ਰੇਸ਼ਨ ਮਿਊਜ਼ੀਅਮ ਜਾਂ ਉਹਨਾਂ ਦੇ ਸੈਂਟਰਲ ਮਿਊਜ਼ੀਅਮ, ਚਾਹੇ ਸਿਡਨੀ ਦੇ ਹੋਣ ਜਾਂ ਮੈਲਬਨ ਦੇ, ਉੱਥੇ ਵੀ ਸਾਡਾ ਸਿੱਖ ਆਰਟ ਬਣਾ ਕੇ ਰੱਖਿਆ ਜਾਵੇ। ਤੇ ਮੈਂ ਬਿਨਾਂ ਕਿਸੇ ਫਲ ਦੀ ਵੇਟ ਕੀਤੇ, ਕਿਉਂਕਿ ਮੈਂ ਜਦੋਂ ਦੁਨੀਆ ਦੇ ਸੱਤ ਅਜੂਬੇ ਬਣਾਏ ਸੀ, ਮੈਨੂੰ ਕੋਈ ਆਰਡਰ ਵਰਕ ਨਹੀਂ ਸੀਗਾ, ਉਹ ਮੇਰਾ ਉਹ ਮੇਰਾ ਜਨੂਨ ਸੀਗਾ, ਮੈਨੂੰ ਕਲਾ ਨਾਲ ਪਿਆਰ ਸੀਗਾ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਸ ਨਿਮਾਣੇ ਨੂੰ ਭਾਗ ਲਾਏ, ਉਹਦੀ ਕਲਾ ਨੂੰ ਭਾਗ ਲਾਏ ਤੇ ਅੱਜ ਪੂਰੀ ਦੁਨੀਆ ਦੀਆਂ ਪਾਰਲੀਮੈਂਟਾਂ ਦੇ ਵਿੱਚ ਵੀ ਉਸ ਕਲਾ ਦੀਆਂ ਸਲਾਮਾਂ ਹੁੰਦੀਆਂ। ਮੇਰੇ ਨਾਲ ਜਦੋਂ ਫੋਟੋ ਸ਼ੇਅਰ ਕੀਤੀ ਤੇ ਪੂਰੀ ਦੁਨੀਆ ਦੇ ਵਿੱਚ ਮੈਨੂੰ ਆਪਣੇ ਨਾਮ ਦੇ ਨਾਲੋਂ ਜ਼ਿਆਦਾ ਇਸ ਦਸਤਾਰ ਦੀ ਸ਼ਾਨ ਵੱਧਦੀ ਨਜ਼ਰ ਆਈ ਕਿ ਸਿੱਖਾਂ ਦਾ ਨਾਮ ਜਿਹੜਾ ਇੱਕ ਦਸਤਾਰਧਾਰੀ ਸਾਬਤ ਸੂਰਤ ਇਨਸਾਨ ਦਾ ਜਿਹੜਾ ਚਿਹਰਾ ਦੁਨੀਆ ਨੂੰ ਪਤਾ ਲੱਗੇ ਕਿ ਸਿੱਖ ਜਿਹੜੇ ਹੁੰਦੇ ਆ ਇਸ ਤਰ੍ਹਾਂ ਹੀ ਨਹੀਂ ਹੁੰਦੇ, ਇਹ ਗੁਰੂ ਸਾਹਿਬ ਦੀ ਦਾਤ ਹੈਗੀ। ਤੇ ਉਹਨੇ ਵੀ ਮਾਣ ਮਹਿਸੂਸ ਕੀਤਾ ਜਸਟਿਨ ਟਰੂਡੋ ਸਾਹਿਬ ਨੇ ਕਿ ਵੀ ਇੱਕ ਸਿੱਖ ਆਰਟਿਸਟ ਦੇ ਨਾਲ ਮੈਂ ਮਿਲਿਆ।
ਅੰਮ੍ਰਿਤਸਰ ਦੀ ਪੱਗ ਦੀ ਸ਼ਾਨ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਬੇਸ਼ੱਕ ਦੋ ਸਾਲ ਬਾਅਦ ਆਪਣੇ ਗ੍ਰਹਿ ਪਹੁੰਚੇ ਨੇ, ਲੇਕਿਨ ਪੱਗ ਨੂੰ ਉਹਨਾਂ ਵੱਲੋਂ ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਇੱਕ ਅਲੱਗ ਪਹਿਚਾਣ ਦਿੱਤੀ ਜਾ ਰਹੀ ਹੈ, ਉਸ ਬਾਬਤ ਅਸੀਂ ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜਦੋਂ ਉਹਨਾਂ ਵੱਲੋਂ ਜਸਟਨ ਟਰੂਡੋ ਦੇ ਨਾਲ ਅਤੇ ਖਾਸ ਤੌਰ ਤੇ ਟਰੂਡੋ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਨੂੰ ਮਿਲਿਆ ਤੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਸੀ। ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਗੁਰਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ, ਬਹੁਤ ਬਹੁਤ ਧੰਨਵਾਦ।
ਗੁਰਪ੍ਰੀਤ ਜੀ, ਜਸਟਨ ਟਰੂਡੋ ਨੂੰ ਮਿਲਣ ਵਾਸਤੇ ਲੋਕ ਤਰਸਦੇ ਨੇ ਕਿ ਅਸੀਂ ਉਹਨਾਂ ਨੂੰ ਮਿਲੀਏ ਜਾ ਕੇ। ਜਸਟਨ ਟਰੂਡੋ ਤੁਹਾਨੂੰ ਮਿਲਣ ਵਾਸਤੇ ਪਹੁੰਚੇ ਔਰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਸੀ ਉਸ ਵੇਲੇ?
ਦੇਖੋ ਜੀ, ਅ, ਬੀਤੇ ਦੋ ਤਿੰਨ ਮਹੀਨੇ ਪਹਿਲਾਂ ਸਾਨੂੰ ਇੱਕ ਈਮੇਲ ਆਉਂਦੀ ਹੈ ਤੇ ਕੈਨੇਡੀਅਨ ਜੋ ਪਾਰਲੀਮੈਂਟ ਹੈ ਓਟਵਾ ਦੇ ਵਿੱਚ, ਉੱਥੇ ਇੱਕ ਈਵੈਂਟ ਨੂੰ ਅਟੈਂਡ ਕਰਨ ਦਾ ਸਾਨੂੰ ਸੱਦਾ ਆਇਆ ਸਾਰੇ ਪਰਿਵਾਰ ਨੂੰ। ਤੇ ਇਹ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਸੀ, ਕਿਉਂਕਿ ਅਸੀਂ ਹੁਣ ਕੈਨੇਡਾ ਸਾਰੇ ਪਰਿਵਾਰ ਦੇ ਨਾਲ ਰਹਿ ਰਹੇ ਹਾਂ ਉੱਥੇ, ਮੇਰੇ ਬੱਚੇ ਵੀ, ਪਰਿਵਾਰ ਵੀ ਉੱਥੇ ਹੈ। ਤੇ ਇੱਕ ਵੱਖਰੀ ਐਕਸਾਈਟਮੈਂਟ ਸੀ, ਕਿਉਂਕਿ ਇੱਕ ਖਾਸ ਕਰਕੇ ਜਦੋਂ ਆਪਾਂ ਪੰਜਾਬ ਤੋਂ ਜਾਂਦੇ ਹਾਂ ਤੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਨਾਲ ਮਿਲਣ ਦਾ ਮੌਕਾ ਮਿਲਦਾ, ਤੇ ਉਹ ਖਾਸ ਕਰਕੇ ਜਦੋਂ ਆਪਾਂ ਮਿਲਦੇ ਹਾਂ ਉਸ ਕੰਮ ਨੂੰ ਸ਼ਲਾਘਾ ਕਰਦਾ ਜਿਸ ਕੰਮ ਦੇ ਬਲਬੂਤੇ ਤੇ ਆਪਾਂ ਉਸ ਮੁਲਕ 'ਚ ਪਹੁੰਚੇ ਹੁੰਦੇ ਹਾਂ। ਤੇ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਸੀ, ਨਾਲ ਨਾਲ ਸਾਡੇ ਸਿੱਖਾਂ ਲਈ, ਸਾਡੇ ਦਸਤਾਰਧਾਰੀ ਸਿੱਖਾਂ ਲਈ ਤੇ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ।
ਕੈਨੇਡਾ ਤੁਸੀਂ ਰਹਿੰਦੇ ਸੀ, ਉਹ ਤੇ ਮੰਨ ਸਕਦੇ ਕਿ ਜਸਟਨ ਟਰੂਡੋ ਤੁਹਾਨੂੰ ਮਿਲਣ ਵਾਸਤੇ ਜਾਂ ਤੁਹਾਨੂੰ ਇਨਵੀਟੇਸ਼ਨ ਆਇਆ ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਮਿਲੇ, ਲੇਕਿਨ ਆਸਟ੍ਰੇਲੀਅਨ ਪਾਰਲੀਮੈਂਟ, ਜਿਹਦਾ ਹਰ ਇੱਕ ਦਾ ਸੁਪਨਾ ਹੁੰਦਾ ਕਿ ਆਸਟ੍ਰੇਲੀਅਨ ਪਾਰਲੀਮੈਂਟ ਦੇ ਵਿੱਚ ਇੱਕ ਵਾਰ ਜ਼ਰੂਰ ਜਾਣਾ ਹੈ, ਉੱਥੋਂ ਜਦੋਂ ਤੁਸੀਂ ਉੱਥੇ ਗਏ, ਉੱਥੇ ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆਇਆ ਔਰ ਕਿਸ ਤਰ੍ਹਾਂ ਦਾ ਐਨਰਜੀਕਲ ਜਿਹੜਾ ਸੀਗਾ ਥੀਮ ਤੁਹਾਨੂੰ ਆਪਣੇ ਆਪ 'ਚ ਲੱਗਾ ਕਿ ਨਹੀਂ ਯਾਰ, ਮੈਨੂੰ ਲੱਗਦਾ ਸੀਗਾ ਕਿ ਇਹ ਜਗ੍ਹਾ ਤੇ ਪਹੁੰਚਣਾ ਬੜਾ ਜ਼ਰੂਰੀ ਹੈ?
ਦੇਖੋ ਜੀ, ਬੀਤੇ ਦੋ ਤਿੰਨ ਮਹੀਨਿਆਂ ਤੋਂ ਮੈਂ ਆਸਟ੍ਰੇਲੀਆ ਸੀਗਾ, ਜਸਟ ਦੋ ਤਿੰਨ ਦਿਨ ਪਹਿਲਾਂ ਹੀ ਮੈਂ ਇੱਥੇ ਪਹੁੰਚਿਆ। ਤੇ ਆਸਟ੍ਰੇਲੀਆ ਦਾ ਜਿਹੜਾ ਮੇਰਾ ਟ੍ਰਿਪ ਸੀਗਾ ਇਹ ਵੀ ਬਹੁਤ ਸ਼ਾਨਦਾਰ ਰਿਹਾ, ਜਿੱਥੇ ਵੱਖ-ਵੱਖ ਜਿਹੜੀਆਂ ਸਿੱਖ ਜਥੇਬੰਦੀਆਂ ਤੇ ਹੋਰ ਅਨੇਕਾਂ ਧਾਰਮਿਕ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਨਮਾਨਿਤ ਕੀਤਾ ਗਿਆ। ਤਕਰੀਬਨ ਵੀਹ ਪੱਚੀ ਸਟੇਜਾਂ ਤੇ ਉੱਥੇ ਸਨਮਾਨਿਤ ਕੀਤਾ ਗਿਆ। ਇੱਕ ਚਾਲੀ ਹਜ਼ਾਰ ਦੇ ਇਕੱਠ ਦੇ ਵਿੱਚ ਇੱਕ ਗ੍ਰਿਫਤ ਦੇ ਵਿੱਚ ਸਿਟੀ ਦੇ ਵਿੱਚ ਮੇਲਾ ਲੱਗਦਾ, ਉੱਥੇ ਵੀ ਬਹੁਤ ਵੱਡੇ ਲੈਵਲ ਤੇ ਮਾਨ ਸਨਮਾਨ ਦੇ ਕੇ ਜਦੋਂ ਉੱਥੇ ਜਿਹੜੀ ਸਾਰੀ ਆਸਟ੍ਰੇਲੀਅਨ ਕਮਿਊਨਿਟੀ ਜਿਹੜੀ ਉੱਥੇ ਮਿਲੀ, ਉਹ ਮਾਨ ਸਨਮਾਨ ਜਦੋਂ ਮਿਲਿਆ, ਆਪਣੇ ਆਪ 'ਚ ਇੱਕ ਵੱਖਰਾ ਹੀ ਮਾਣ ਮਹਿਸੂਸ ਹੁੰਦਾ ਕਿ ਸ਼ੁਕਰ ਹੈ ਗੁਰੂ ਸਾਹਿਬ ਕਿ ਤੁਸੀਂ ਇਹ ਕਲਾ ਬਖਸ਼ੀ ਜਿਹਦੇ ਕਰਕੇ ਕਿ ਅੱਜ ਇਹ ਪੂਰੀ ਦੁਨੀਆ ਦੇ ਵਿੱਚ ਨਵਾਜਿਆ ਜਾ ਰਿਹਾ। ਨਾਲ ਹੀ ਜੇ ਪਾਰਲੀਮੈਂਟ ਦੀ ਗੱਲ ਕਰੀਏ, ਪਾਰਲੀਮੈਂਟ ਦੇ ਵਿੱਚ ਜੇ ਮੈਨੂੰ ਗਏ ਨੂੰ ਕੁਛ ਕੁ ਦਿਨ ਹੋਏ ਸੀ ਤੇ ਸੱਦਾ ਆਉਂਦਾ ਕਿ ਅਸੀਂ ਚਾਹੁੰਦੇ ਕਿ ਤੁਹਾਨੂੰ ਮਿਲਿਆ ਜਾਵੇ, ਤੁਹਾਡੀ ਕਲਾ ਬਾਰੇ ਜਾਣਿਆ ਜਾਵੇ। ਜਦੋਂ ਮੈਂ ਮਿਲਿਆ ਤੇ ਉਹਨਾਂ ਨੇ ਬਹੁਤ ਐਕਸਾਈਟਮੈਂਟ ਦਿਖਾਈ ਤੇ ਨਾਲ ਹੀ ਇਹ ਵੀ ਜ਼ਾਹਿਰ ਕੀਤਾ ਵੀ ਅਸੀਂ ਚਾਹੁੰਦੇ ਹਾਂ ਕਿ ਆਸਟ੍ਰੇਲੀਆ ਦੀਆਂ ਜਿਹੜੇ ਵੱਡੇ ਮਿਊਜ਼ੀਅਮ ਨੇ, ਜਾਂ ਉਹਨਾਂ ਦੇ ਇਮੀਗ੍ਰੇਸ਼ਨ ਮਿਊਜ਼ੀਅਮ ਜਾਂ ਉਹਨਾਂ ਦੇ ਸੈਂਟਰਲ ਮਿਊਜ਼ੀਅਮ, ਚਾਹੇ ਸਿਡਨੀ ਦੇ ਹੋਣ ਜਾਂ ਮੈਲਬਨ ਦੇ, ਉੱਥੇ ਵੀ ਸਾਡਾ ਸਿੱਖ ਆਰਟ ਬਣਾ ਕੇ ਰੱਖਿਆ ਜਾਵੇ।
ਗੁਰਪ੍ਰੀਤ, ਜਿੱਦਾਂ ਤੁਸੀਂ ਤੁਹਾਡੇ ਮਗਰ ਹੁਣ ਇੰਟਰਨੈਸ਼ਨਲ ਆਰਟਿਸਟ ਦਾ ਨਾਮ ਲੱਗਦਾ ਹੈ, ਤੁਸੀਂ ਅਲੱਗ ਇੱਕ ਟਰੈਕ ਸ਼ੁਰੂ ਕੀਤਾ, ਗੁਰੂ ਸਾਹਿਬਾਨ ਦੀਆਂ ਜਿਹੜੇ ਜਨਮ ਸਥਾਨ ਬਣਾਏ, ਬਹੁਤ ਕੁਝ ਤੁਸੀਂ ਤਿਆਰ ਕੀਤਾ। ਤੁਹਾਨੂੰ ਲੱਗਦਾ ਸੀਗਾ ਕਿ ਤੁਸੀਂ ਇਸ ਪਲੇਟਫਾਰਮ ਤੱਕ ਪਹੁੰਚ ਸਕਦੇ ਹੋ? ਕਿਉਂਕਿ ਲਗਾਤਾਰ ਅਸੀਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦੇ ਸੀ, ਤੁਸੀਂ ਕਹਿੰਦੇ ਸੀ ਕਿ ਮੈਂ ਇੱਕ ਵਿਲੱਖਣ ਸ਼ੁਰੂਆਤ ਕਰਨਾ ਚਾਹੁੰਦਾ। ਤੁਹਾਨੂੰ ਲੱਗਦਾ ਸੀ ਕਿ ਤੁਹਾਨੂੰ ਇਸ ਜਗ੍ਹਾ ਤੱਕ ਪਹੁੰਚਣ ਵਾਸਤੇ ਜੋ ਥੀਮ ਸੋਚਿਆ ਸੀਗਾ, ਵਾਕਈ ਥੀਮ ਤੱਕ ਪਹੁੰਚੇ ਹੋ ਕਿ ਹਜੇ ਹੋਰ ਵੀ ਸੋਚ ਰਹੇ ਹੋ ਕਿ ਮੈਂ ਆਹ ਚੀਜ਼ ਹੋਏ ਹੋਰ ਅਚੀਵ ਕਰਨਾ ਚਾਹੁੰਦਾ?
ਦੇਖੋ ਜੀ, ਮੇਰਾ ਇਹ ਮੰਨਣਾ, ਪਿਛਲੇ ਚੌਵੀ ਸਾਲਾਂ ਤੋਂ ਮੈਂ ਇਹ ਆਰਟ ਨਾਲ ਜੁੜਿਆ, ਜਿੱਥੇ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ ਬਣਾਏ, ਪੰਜ ਤਖਤਾਂ ਦੇ ਮਾਡਲ ਬਣਾਏ, ਪਾਕਿਸਤਾਨ ਦੇ ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਮਾਡਲ ਬਣਾਏ, ਤੇ ਉਹਦੇ ਨਾਲ ਨਾਲ ਸ੍ਰੀ ਅਕਾਲ ਤਖਤ ਸਾਹਿਬ ਦਾ ਜੂਨ ਉੱਨੀ ਸੌ ਚੁਰਾਸੀ ਦਾ ਮਾਡਲ ਤੇ ਦੁਨੀਆ ਦੇ ਸੱਤ ਅਜੂਬੇ ਵੀ ਬਣਾਏ, ਹਜ਼ਾਰਾਂ ਮਾਡਲ ਬਣਾਤੇ। ਲੇਕਿਨ ਇੱਕ ਡ੍ਰੀਮ ਜਿਹੜਾ ਹੁੰਦਾ, ਤੁਸੀਂ ਕਹਿੰਦੇ ਵੀ ਤੁਹਾਡਾ ਡ੍ਰੀਮ ਕੀ ਹੈ, ਮੈਂ ਡ੍ਰੀਮ ਇਹ ਹੁੰਦਾ ਵੀ ਹਰ ਇੱਕ ਇਨਸਾਨ ਦਾ ਹੁੰਦਾ ਵੀ ਕੁਛ ਨਾ ਕੁਛ ਚੰਗਾ ਕਰਦੇ ਜਾਈਏ।
ਜੇ ਗੱਲ ਕਰੀਏ ਵੀ ਕਦੇ ਸੋਚਿਆ ਸੀ ਜਾਂ ਨਹੀਂ ਸੋਚਿਆ ਸੀ, ਮੈਨੂੰ ਐਂ ਲੱਗਦਾ ਵੀ ਕੋਈ ਵੀ ਕਲਾਕਾਰ ਹੈ, ਕੁਝ ਵੱਖਰਾ ਕਰਕੇ ਮਿਹਨਤ ਕਰਦਾ ਜਾਵੇ, ਉਹਨੂੰ ਫਲ ਜ਼ਰੂਰ ਪਰਮਾਤਮਾ ਨੇ ਭਾਗ ਭਾਗ ਲਾਉਣੇ ਹੀ ਲਾਉਣੇ, ਫਲ ਜ਼ਰੂਰ ਮਿਲੇਗਾ। ਤੇ ਮੈਂ ਬਿਨਾਂ ਕਿਸੇ ਫਲ ਦੀ ਵੇਟ ਕੀਤੇ, ਕਿਉਂਕਿ ਮੈਂ ਜਦੋਂ ਦੁਨੀਆ ਦੇ ਸੱਤ ਅਜੂਬੇ ਬਣਾਏ ਸੀ, ਮੈਨੂੰ ਕੋਈ ਆਰਡਰ ਵਰਕ ਨਹੀਂ ਸੀਗਾ ਉਹ ਮੇਰਾ, ਉਹ ਮੇਰਾ ਜਨੂਨ ਸੀਗਾ, ਮੈਨੂੰ ਕਲਾ ਨਾਲ ਪਿਆਰ ਸੀਗਾ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਸ ਨਿਮਾਣੇ ਨੂੰ ਭਾਗ ਲਾਏ, ਉਹਦੀ ਕਲਾ ਨੂੰ ਭਾਗ ਲਾਏ ਤੇ ਅੱਜ ਪੂਰੀ ਦੁਨੀਆ ਦੀਆਂ ਪਾਰਲੀਮੈਂਟਾਂ ਦੇ ਵਿੱਚ ਵੀ ਉਸ ਕਲਾ ਦੀਆਂ ਸਲਾਮਾਂ ਹੁੰਦੀਆਂ।
ਕੀ ਲੱਗਦਾ ਹੈ ਕਿ ਪੱਗ ਦੀ ਸ਼ਾਨ ਵਧੀ ਹੈ? ਕਿਉਂਕਿ ਅਕਸਰ ਹੀ ਅਸੀਂ ਬਹੁਤ ਜਗ੍ਹਾ ਤੇ ਦੇਖਦੇ ਹਾਂ ਕਿ ਕਿਸੇ ਵੀ ਵਿਅਕਤੀ ਵੱਲੋਂ, ਵਿਸ਼ੇਸ਼ ਵਿਅਕਤੀ ਵੱਲੋਂ ਜਦੋਂ ਟਰਬਨ ਪਾਈ ਹੁੰਦੀ ਜਾਂ ਸ੍ਰੀ ਸਾਹਿਬ ਪਾਇਆ ਹੁੰਦਾ, ਤਾਂ ਉਹਨੂੰ ਅਲੱਗ ਨਜ਼ਰ ਨਾਲ ਦੇਖਦੇ ਆ ਲੋਕ, ਕਿਉਂਕਿ ਸਾਡੀ ਪਹਿਚਾਣ ਸ਼ਾਇਦ ਜਾਂ ਟਰਬਨ ਜਿਹੜੀ ਆ ਜਾਂ ਉਸ ਤਰ੍ਹਾਂ ਦੀ ਲੁੱਕ ਸਾਡੀ ਜਿਹੜੀ ਆ ਪਾਕਿਸਤਾਨ ਦੇ ਕਈ ਸਾਡੇ ਵੀਰ ਹੋਣਗੇ, ਉਹਨਾਂ ਨਾਲ ਮਿਲਦੀ ਹੋਈ ਨਜ਼ਰ ਆਉਂਦੀ ਹੋਏਗੀ। ਤੁਹਾਨੂੰ ਲੱਗਦਾ ਕਿ ਤੁਸੀਂ ਜਦੋਂ ਉੱਥੇ ਗਏ ਸੀਗੇ ਔਰ ਤੁਹਾਡੀ ਵੀ ਕੀ ਕਿਰਪਾਨ ਉਤਾਰੀ ਗਈ, ਜਾਂ ਜਿਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਕਿ ਕਿਰਪਾਨਾਂ ਉਤਾਰੀਆਂ ਜਾਂਦੀਆਂ ਨੇ ਨੌਜਵਾਨਾਂ ਦੀਆਂ, ਜਾਂ ਕਿਸ ਤਰ੍ਹਾਂ ਦੇ ਤੁਹਾ- ਤੁਸੀਂ ਜਦੋਂ ਉੱਥੇ ਮੂਡ 'ਚ ਗਏ, ਉੱਥੇ ਉੱਥੇ ਕਿਸ ਤਰ੍ਹਾਂ ਦਾ ਤੁਹਾਡਾ ਟ੍ਰੀਟਮੈਂਟ ਜਿਹੜਾ ਸੀਗਾ ਕੀਤਾ ਗਿਆ?
ਮੈਂ ਤੁਹਾਨੂੰ ਸੱਚ ਦੱਸਾਂ, ਕਈ ਲੋਕ ਯਕੀਨ ਨਹੀਂ ਕਰਨਗੇ, ਤਕਰੀਬਨ ਅਸੀਂ ਸਾਰਾ ਦਿਨ ਪਾਰਲੀਮੈਂਟ ਦੇ ਅੰਦਰ ਬਿਤਾਇਆ। ਅਸੀਂ ਇਨਵਾਈਟਡ ਸੀਗੇ ਉੱਥੇ। ਪਹਿਲਾਂ ਉੱਥੇ ਧਾਰਮਿਕ ਸਮਾਗਮ ਸੀਗਾ ਇੱਕ, ਵਿਸਾਖੀ ਮਨਾਈ ਗਈ ਹੈ ਨਾ, ਕੀਰਤਨ ਦੇ ਪ੍ਰਵਾਹ ਚੱਲੇ, ਗੁਰਬਾਣੀ ਕੀਰਤਨ ਹੋਇਆ। ਉਸ ਤੋਂ ਬਾਅਦ ਇੱਕ ਵੱਖਰਾ ਸੈਸ਼ਨ ਸ਼ੁਰੂ ਹੁੰਦਾ ਦੁਪਹਿਰ ਤੋਂ ਲੈ ਕੇ ਰਾਤ ਤਕਰੀਬਨ ਨੌ ਦਸ ਵਜੇ ਤਾਈਂ, ਤੇ ਅਸੀਂ ਉੱਥੇ ਸਾਰੀ ਮਿਨਿਸਟਰੀ ਕੈਨੇਡਾ ਦੀ ਜਿੰਨੀ ਵੀ, ਚਾਹੇ ਹਰਜੀਤ ਸਿੰਘ ਸੱਜਣ ਜੀ, ਕਮਲ ਖੈਰਾ ਜੀ ਜੋ ਮਿਨਿਸਟਰ ਨੇ, ਰੂਬੀ ਸਹੋਤਾ ਜੀ ਜਾਂ ਰਣਦੀਪ ਸਰਾਏ ਜੀ, ਹੈ ਨਾ, ਹੋਰ ਜਿੰਨੀ ਵੀ ਮਿਨਿਸਟਰੀ ਹੈਗੀ ਕੈਨੇਡਾ ਦੀ, ਸਾਰਿਆਂ ਦੇ ਅਸੀਂ ਵਿੱਚ ਰਹੇ। ਮਾਰਕ ਮਿਲਰ ਜੋ ਕਿ ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਮਿਨਿਸਟਰ ਨੇ, ਉਹਨਾਂ ਨੇ ਜਿੱਥੇ ਵਧੀਆ ਮਿਲਣੀ ਕੀਤੀ, ਨਾਲ ਮਿਲੇ, ਕਲਾ ਬਾਰੇ ਜਾਣਿਆ ਤੇ ਕਲਾ ਦੀ ਸ਼ਲਾਘਾ ਵੀ ਕੀਤੀ ਤੇ ਐਕਸਾਈਟਮੈਂਟ ਵੀ ਦਿਖਾਈ ਕਿ ਅਸੀਂ ਬਹੁਤ ਐਕਸਾਈਟਿਡ ਹੈਗੇ ਕਿ ਤੁਹਾਡਾ ਜਿਹੜਾ ਆਰਟ ਹੈਗਾ ਇਹ ਵਿਲੱਖਣ ਆਰਟ ਹੈ, ਇੱਥੋਂ ਦੇ ਅਜਾਇਬ ਘਰਾਂ ਦਾ, ਮਿਊਜ਼ੀਅਮਸ ਦਾ ਸ਼ਿੰਗਾਰ ਬਣੇ। ਤੇ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਸਾਡੇ ਜੋ ਦਸਤਾਰ ਹੈ ਇਹਦੀ ਸ਼ਾਨ ਹੋਰ ਵਧਣ ਜਾਣ ਵਧੇਗੀ, ਕਿਉਂਕਿ ਇੱਕ ਪਹਿਲਾਂ ਤਾਂ ਇੱਕ ਸਿੱਖ ਆਰਟਿਸਟ ਹੋਵੇ, ਇੱਕ ਗੋਰਿਆਂ ਦੇ ਅਜਾਇਬ ਘਰਾਂ 'ਚ ਸਾਡਾ ਜਦੋਂ ਸਿੱਖ ਆਰਟ ਲੱਗੇਗਾ ਕੋਈ ਬਣ ਕੇ ਸਿੱਖ ਇਤਿਹਾਸ ਨੂੰ ਦਰਸਾਉਂਦਾ, ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਬਿਲਕੁਲ।
ਨਾ ਸਿਰਫ ਕੈਨੇਡਾ ਦੇ ਵਿੱਚ, ਹੁਣ ਤਾਂ ਆਸਟ੍ਰੇਲੀਆ ਵਾਲਿਆਂ ਨੇ ਵੀ ਕਹਿਤਾ ਵੀ ਅਸੀਂ, ਉਹਨਾਂ ਨੇ ਅਫੀਸ਼ੀਅਲ ਪੋਸਟ ਪਾਈ ਹੈ ਬਕਾਇਦਾ ਉੱਥੋਂ ਦੇ ਪਾਰਲੀਮੈਂਟ ਵੱਲੋਂ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਆਰਟ ਇੱਥੇ ਸ਼ਿੰਗਾਰ ਬਣੇ।
ਹਰਜੀਤ ਸਿੰਘ ਸੱਜਣ ਦੀ ਤੁਸੀਂ ਗੱਲ ਕੀਤੀ, ਦੋ ਪੱਗ ਧਾਰੀ ਨੌਜਵਾਨ ਜਿਹੜੇ ਨੇ ਜਾਂ ਕੈਨੇਡਾ ਦੇ ਦੋ ਵੱਡੇ ਚਿਹਰੇ ਇੱਕ ਜਗ੍ਹਾ ਤੇ ਇਕੱਠੇ ਸੀਗੇ, ਫਿਰ ਗੱਲਬਾਤ ਹੋਈ? ਜੇਕਰ ਗੱਲਬਾਤ ਹੋਈ ਤੇ ਕੀ ਗੱਲਬਾਤ ਤੁਹਾਡੀ ਜੀ? ਕਿਉਂਕਿ ਤੁਹਾਡੀਆਂ ਬਹੁਤ ਸਾਰੀਆਂ ਫੋਟੋਆਂ ਉਹਨਾਂ ਨੇ ਵੀ ਸੋਸ਼ਲ ਮੀਡੀਆ ਆਪਣੇ ਤੇ ਪਾਈਆਂ ਨੇ, ਜਸਟਿਨ ਟਰੂਡੋ ਨੇ ਪਾਈਆਂ ਨੇ। ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਔਰ ਕੀ ਵਿਚਾਰ ਜਿਹੜੇ ਸੀਗੇ ਉਸ ਟਾਈਮ ਜਿਹੜੇ ਚੱਲ ਰਹੇ ਸੀਗੇ ਉਸ ਸਮੇਂ?
ਜਦੋਂ ਮੈਂ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਵੀ ਕਲਾ ਦੀ ਬਹੁਤ ਪ੍ਰਸ਼ੰਸਾ ਕੀਤੀ, ਹਰਜੀਤ ਸਿੰਘ ਸੱਜਣ ਜੀ, ਜੋ ਕਿ ਹੁਣ ਐਮਰਜੈਂਸੀ ਮਿਨਿਸਟਰ ਨੇ, ਪਹਿਲਾਂ ਉਹ ਡਿਫੈਂਸ ਮਿਨਿਸਟਰ ਸੀਗੇ।
ਤੇ ਕਲਾ ਦੀ ਸ਼ਲਾਘਾ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਤੁਹਾਨੂੰ ਦੇਖਦੇ ਰਹਿੰਦੇ ਹਾਂ ਤੁਹਾਡਾ ਆਰਟ ਵਰਕ, ਕਿਉਂਕਿ ਇਹ ਵਿਲੱਖਣ ਆਰਟ ਹੋਣ ਕਰਕੇ ਸਾਰੇ ਪ੍ਰਸ਼ੰਸਾ ਕਰਦੇ ਤੇ ਨਾਲ ਨਾਲ ਉਹਨਾਂ ਨੇ ਵੀ ਇੱਛਾ ਜਤਾਈ ਕਿ ਇਸ ਕਲਾ ਨੂੰ ਹੋਰ ਆਪਾਂ ਨੂੰ ਅੱਗੇ ਲਿਜਾਣਾ ਚਾਹੀਦਾ। ਇਨਸਪਾਇਰ ਕੀਤਾ ਕਿ ਜਿਹੜੇ ਇੱਥੋਂ ਦੇ ਸਿੱਖ ਮਿਊਜ਼ੀਅਮ ਨੇ, ਉਹਨਾਂ ਲਈ ਵੀ ਆਪਾਂ ਵਰਕ ਕਰੀਏ ਹੋਰ, ਜਾਂ ਜਿਹੜੇ ਇੱਥੋਂ ਦੇ ਅੰਗਰੇਜ਼ਾਂ ਦੇ ਜਿਹੜੇ ਮਿਊਜ਼ੀਅਮ ਨੇ, ਜਿਵੇਂ ਕਿ ਕਾਮਾਗਾਟਾ ਮਾਰੂ ਦਾ ਜਿਹੜਾ ਇਤਿਹਾਸ ਹੈਗਾ, ਕੈਨੇਡਾ ਨਾਲ ਰਿਲੇਟਡ ਹੈਗਾ, ਉਹ ਵੀ ਆਪਾਂ ਉਹਨੂੰ ਵੱਡੇ ਲੈਵਲ ਤੇ ਪ੍ਰੈਜ਼ੈਂਟ ਕਰਾਂਗੇ। ਤੇ ਮੇਰੀ ਡਿਸਕਸ਼ਨ ਚੱਲ ਰਹੀ ਹੈ ਗਵਰਨਮੈਂਟ ਦੇ ਨਾਲ, ਬੜੀ ਜਲਦੀ ਅਸੀਂ ਉੱਥੋਂ ਦੇ ਅਜਾਇਬ ਘਰਾਂ ਦੇ ਵਿੱਚ ਜਿਹੜਾ ਅੰਮ੍ਰਿਤਸਰ ਦੀ ਧਰਤੀ ਤੋਂ ਚੱਲਿਆ ਹੋਇਆ ਕਲ ਜਿਹੜਾ ਆਰਟ ਹੈਗਾ, ਉਹ ਉੱਥੋਂ ਦਾ ਟੋਰਾਂਟੋ ਦੇ ਅਜਾਇਬ ਘਰਾਂ ਦਾ ਸ਼ਿੰਗਾਰ ਬਣੇਗਾ।
ਜਸਟਿਨ ਟਰੂਡੋ ਵੱਲੋਂ ਜਦੋਂ ਆਪਣੇ ਤੁਹਾਡੀਆਂ ਫੋਟੋਆਂ ਆਪਣੇ ਸੋਸ਼ਲ ਮੀਡੀਆ ਤੇ ਪਾਏ ਗਏ, ਕਿਸ ਤਰ੍ਹਾਂ ਦੀ ਖੁਸ਼ੀ ਸੀ ਉਸ ਵੇਲੇ?
ਦੇਖੋ ਜੀ, ਮੈਂ ਤਾਂ ਕਿਸੇ ਰੂਮ ਦੇ ਵਿੱਚ ਬੈਠਾ ਸੀ ਤੇ ਮੈਨੂੰ ਫੋਨ ਆਉਂਦਾ, ਕੋਈ ਕੈਲਗਰੀ ਤੋਂ ਕਰ ਰਿਹਾ, ਕੋਈ ਅਮਰੀਕਾ ਤੋਂ ਕਰ ਰਿਹਾ, ਕੋਈ ਇੰਗਲੈਂਡ ਤੋਂ ਕਾਲ ਆਈ ਜੀ ਉਹਨਾਂ ਨੇ ਤੁਹਾਡੀ ਫੇਸਬੁੱਕ ਤੇ ਫੋਟੋ ਸ਼ੇਅਰ ਕੀਤੀ ਹੈ, ਕੋਈ ਕਹਿ ਰਿਹਾ ਤੁਹਾਡੀ ਇੰਸਟਾ ਤੇ ਫੋਟੋ ਸ਼ੇਅਰ ਕੀਤੀ ਹੈ, ਜਸਟਿਨ ਟਰੂਡੋ ਖੁਦ ਕਰ ਰਿਹਾ ਆਪਣੀ ਆਈਡੀ ਤੋਂ, ਤੇ ਕੋਈ ਕਹਿ ਰਿਹਾ ਜੀ ਉਹਨਾਂ ਨੇ ਆਪਣੀ ਫੇਸਬੁੱਕ ਤੋਂ, ਟਵਿੱਟਰ ਤੋਂ, ਇੰਸਟਾ ਤੋਂ, ਸਾਰੇ ਵੀ ਆਈਡੀਆਂ ਤੋਂ ਉਹਨਾਂ ਨੇ ਮੇਰੇ ਨਾਲ ਜਦੋਂ ਫੋਟੋ ਸ਼ੇਅਰ ਕੀਤੀ ਤੇ ਪੂਰੀ ਦੁਨੀਆ ਦੇ ਵਿੱਚ ਮੈਨੂੰ ਆਪਣੇ ਨਾਮ ਦੇ ਨਾਲੋਂ ਜ਼ਿਆਦਾ ਇਸ ਦਸਤਾਰ ਦੀ ਸ਼ਾਨ ਵੱਧਦੀ ਨਜ਼ਰ ਆਈ ਕਿ ਸਿੱਖਾਂ ਦਾ ਨਾਮ ਜਿਹੜਾ ਇੱਕ ਦਸਤਾਰਧਾਰੀ ਸਾਬਤ ਸੂਰਤ ਇਨਸਾਨ ਦਾ ਜਿਹੜਾ ਚਿਹਰਾ ਦੁਨੀਆ ਨੂੰ ਪਤਾ ਲੱਗੇ ਕਿ ਸਿੱਖ ਜਿਹੜੇ ਹੁੰਦੇ ਆ ਇਸ ਤਰ੍ਹਾਂ ਹੀ ਨਹੀਂ ਹੁੰਦੇ, ਇਹ ਗੁਰੂ ਸਾਹਿਬ ਦੀ ਦਾਤ ਹੈਗੀ। ਤੇ ਉਹਨੇ ਵੀ ਮਾਣ ਮਹਿਸੂਸ ਕੀਤਾ ਜਸਟਿਨ ਟਰੂਡੋ ਸਾਹਿਬ ਨੇ ਕਿ ਵੀ ਇੱਕ ਸਿੱਖ ਆਰਟਿਸਟ ਦੇ ਨਾਲ ਮੈਂ ਮਿਲਿਆ।
ਗੁਰਪ੍ਰੀਤ, ਅੱਗੇ ਤੁਹਾਡਾ ਕੀ ਫਿਊਚਰ ਪਲੈਨਿੰਗ ਕੀ ਨੇ? ਕਿਉਂਕਿ ਦੋ ਸਾਲ ਬਾਅਦ ਤੁਸੀਂ ਇੰਡੀਆ ਵਾਪਸ ਪਹੁੰਚੇ ਹੋ, ਇਸ ਤੋਂ ਬਾਅਦ ਫਿਊਚਰ ਪਲੈਨਿੰਗ ਕੀ ਨੇ? ਕੀ ਅੱਗੇ ਹੋਰ ਜਿਹੜਾ ਤੁਹਾਡਾ ਆਰਟ ਜਿਹੜਾ ਕੀ ਤੁਸੀਂ ਬਣਾਉਣ ਜਾ ਰਹੇ ਹੋ? ਬੇਸ਼ੱਕ ਆਸਟ੍ਰੇਲੀਆ ਚ ਵਿੱਚ ਤੁਸੀਂ ਉਹ ਜਿਹੜਾ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਬਣਾਇਆ, ਲੋਕਾਂ ਨੇ ਬਹੁਤ ਪਸੰਦ ਕੀਤਾ, ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹ ਚੀਜ਼ ਨੂੰ ਵੇਖਣਾ ਵੀ ਚਾਹੁੰਦੇ ਸਨ। ਹੁਣ ਅਪਕਮਿੰਗ ਪਲਾਨ ਕੀ ਨੇ ਤੁਹਾਡੇ ਔਰ ਕੀ ਤੁਸੀਂ ਚਾਹੁੰਦੇ ਹੋ ਕਿ ਕੀ ਕੀ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ?
ਅਪਕਮਿੰਗ ਜਿਹੜਾ ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਕੈਨੇਡੀਅਨ ਤੇ ਆਸਟ੍ਰੇਲੀਅਨ ਗਵਰਨਮੈਂਟ ਦੇ ਨਾਲ ਮਿਲ ਕੇ ਕੋਈ ਬੜੀ ਜਲਦੀ ਉੱਥੋਂ ਦੇ ਮਿਊਜ਼ੀਅਮਸ ਲਈ ਆਰਟ ਵਰਕ ਸ਼ੁਰੂ ਕਰ ਰਹੇ ਹਾਂ, ਤੇ ਉਸ ਤੋਂ ਇਲਾਵਾ ਦੋ ਤਿੰਨ ਕੰਟਰੀਜ਼ ਹੋਰ ਨੇ ਜਿਹਦੇ ਲਈ ਕਿ ਸਿੱਖ ਇਤਿਹਾਸ ਦਾ ਨਾਲ ਜੁੜੇ ਕਾਫੀ ਸਾਰੇ ਮਾਡਲ ਜੋ ਲੈ ਕੇ ਆ ਰਹੇ ਹਾਂ। ਨਵੇਂ ਮਿਊਜ਼ੀਅਮਸ ਤਿਆਰ ਹੋ ਰਹੇ ਨੇ ਕੁਝ ਕੰਟਰੀਆਂ ਨੇ, ਤੇ ਉਹਨਾਂ ਤੇ ਵੀ ਅਸੀਂ ਬੜੀ ਜਲਦੀ ਵਰਕ ਸਟਾਰਟ ਕਰ ਰਹੇ ਹਾਂ, ਤੇ ਉਹ ਵੀ ਜਿਵੇਂ ਜਿਵੇਂ ਤਿਆਰ ਹੁੰਦੇ ਰਹਿਣਗੇ ਤੁਹਾਨੂੰ ਦੱਸਾਂਗੇ। ਦੋ ਤਿੰਨ ਅਲੱਗ-ਅਲੱਗ ਕੰਟਰੀਆਂ ਮੈਂ ਤੁਹਾਨੂੰ ਨਾਮ ਲੈ ਦਿੰਦਾ, ਫਿਲੀਪੀਨ ਦੇ ਵਿੱਚ ਗੱਲ ਚੱਲ ਰਹੀ ਹੈ ਮੇਰੀ, ਹੋਰ ਸਪੇਨ ਦੇ ਵਿੱਚ, ਅਮਰੀਕਾ ਦੇ ਵਿੱਚ ਮਿਊਜ਼ੀਅਮ ਬਣਨ ਜਾ ਰਹੇ। ਤਾਂ ਗੁਰੂ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਨੇ ਇਹ ਕਲਾ ਬਖਸ਼ੀ ਹੈ, ਉਹ ਜਿੱਥੇ ਜਿੱਥੇ ਹੁਕਮ ਕਰਨਗੇ ਆਸ਼ੀਰਵਾਦ ਦੇਈ ਜਾਣਗੇ, ਜਾਈ ਜਾਵਾਂਗੇ।
ਸਵਾਲ ਤੇ ਕੌੜਾ ਹੈ ਲੇਕਿਨ ਪੁੱਛਣਾ ਵੀ ਬੜਾ ਜ਼ਰੂਰੀ ਆ। ਜਿਸ ਤਰ੍ਹਾਂ ਉੱਥੇ ਪਿਆਰ ਮਿਲ ਰਿਹਾ, ਕੀ ਸੋਚਿਆ ਸੀਗਾ ਕਿ ਹਿੰਦੁਸਤਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਪਿਆਰ ਮਿਲਿਆ?
ਉਹ ਤਾਂ ਮੇਰੇ ਖਿਆਲ ਨਾਲ ਤੁਸੀਂ ਵੀ ਵਧੀਆ ਜਾਣਦੇ ਹੋ, ਕਿਉਂਕਿ ਇੱਥੇ ਤਕਰੀਬਨ ਬਾਈ ਸਾਲ ਜਦੋਂ ਇਸ ਕਲਾ ਨਾਲ ਜੁੜੇ ਸੀਗੇ, ਬਾਈ ਸਾਲ ਕਲਾ ਨੂੰ ਹੋ ਗਏ ਸੀ ਕਰਦੇ ਨੂੰ ਗੁਰੂ ਰਾਮਦਾਸ ਦੀ ਨਗਰੀ 'ਚ। ਲੇਕਿਨ ਕਿਤੇ ਨਾ ਕਿਤੇ ਗੱਲ ਫੇਰ ਉਹੀ ਆ ਜਾਂਦੀ ਹੈ, ਗੱਲ ਤਾਂ ਕੌੜੀ ਹੈ ਪਰ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਹੈਗੀ। ਵੱਖ-ਵੱਖ ਕਲਾ ਨੂੰ ਕਰਨ ਵਾਲੇ ਕਲਾਕਾਰ ਨੇ, ਕੁਝ ਪੇਂਟਿੰਗ ਕਰਦੇ ਨੇ, ਕੋਈ ਕੋਈ ਕੈਲੀਗ੍ਰਾਫੀ ਬਹੁਤ ਵਧੀਆ ਕਰਦੇ ਨੇ, ਕੋਈ ਇਤਿਹਾਸਕਾਰ ਨੇ, ਕੋਈ ਲਿਖਾਰੀ ਨੇ, ਉਹਨਾਂ ਕਲਾਕਾਰਾਂ ਦੀ ਇੰਨੀ ਸਾਰ ਨਹੀਂ ਲਈ ਜਾਂਦੀ। ਤੇ ਗੱਲ ਕਰੀਏ ਤੇ ਇੱਥੇ ਤਾਂ ਛੋਟੇ-ਮੋਟੇ ਐਮਐਲਏ ਨੂੰ ਵੀ ਮਿਲਣਾ ਬੜੀ ਵੱਡੀ ਗੱਲ ਗਿਣੀ ਜਾਂਦੀ ਹੈ, ਤੇ ਉੱਥੇ ਪਾਰਲੀਮੈਂਟਾਂ ਤੋਂ ਸੱਦੇ ਹੁੰਦੇ ਆ। ਫਰਕ ਤਾਂ ਬਹੁਤ ਜ਼ਿਆਦਾ ਹੈ, ਲੇਕਿਨ ਮੈਂ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ ਕਿ ਇਹ ਗੈਪ ਖਤਮ ਹੋਣਾ ਚਾਹੀਦਾ। ਕੋਈ ਵੀ ਕਲਾਕਾਰ, ਚੰਗਾ ਲਿਖਾਰੀ, ਚੰਗਾ ਪਲੇਅਰ, ਚੰਗਾ ਐਥਲੀਟ ਕੋਈ ਵੀ ਹੈਗਾ, ਉਹਦੀ ਉਸ ਹੁਨਰ ਨੂੰ ਮੁੱਲ ਪਾਓ। ਦੇਖੋ, ਮੈਂ ਕੋਈ ਬਹੁਤ ਪੜ੍ਹਿਆ ਲਿਖਿਆ ਇਨਸਾਨ ਨਹੀਂਗਾ, ਪਰ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ, ਇਹ ਕਲਾ ਬਖਸ਼ੀ, ਕੈਨੇਡਾ ਸਰਕਾਰਾਂ ਨੇ ਸਾਨੂੰ ਡਾਇਰੈਕਟ ਪੀਆਰ ਦਿੱਤੀ। ਤੇ ਅੱਜ ਆਸਟ੍ਰੇਲੀਆ ਦੀਆਂ ਸਰਕਾਰਾਂ ਵੀ ਕਹਿੰਦੀਆਂ ਵੀ ਤੁਸੀਂ ਚਾਹੋ। ਮੈਂ ਪਹਿਲੀ ਵਾਰੀ ਦੁਨੀਆ ਦੇ ਵਿੱਚ ਸੁਣਿਆ, ਕਿਉਂਕਿ ਲੋਕ ਕਹਿੰਦੇ ਆਸਟ੍ਰੇਲੀਆ ਤਾਂ ਛੇਤੀ ਜੀ ਵੀਜ਼ਾ ਹੀ ਨਹੀਂ ਦਿੰਦੀ। ਅੱਜ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਮੀਟਿੰਗ ਚੱਲ ਰਹੀ ਸੀ ਤੇ ਉਹਨਾਂ ਨੇ ਮਿਨਿਸਟਰਸ ਨੇ ਇੱਛਾ ਜਤਾਈ ਸੀ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇੱਥੇ ਕੁਝ ਹੋਰ ਹੋਰ ਰੁਕੋ ਕੁਝ ਟਾਈਮ ਤੇ ਸਾਡੇ ਲਈ ਕੁਝ ਆਰਟ ਵਰਕ ਬਣਾ ਕੇ ਜਾਓ। ਤੇ ਇਹ ਮੇਰੇ ਲਈ ਨਹੀਂ, ਸਿਰਫ ਪੰਜਾਬ ਦੇ ਹਰ ਇੱਕ ਕਲਾਕਾਰ ਦੀ ਸਪੋਰਟ ਹੈ, ਇੱਕ ਇੱਕ ਉਹਨਾਂ ਦਾ ਹੌਸਲਾ ਅਫਜ਼ਾਈ ਵਾਲੀ ਚੀਜ਼ ਹੈ ਵੀ ਜੇ ਤੁਸੀਂ ਸੱਚੀ ਸੁੱਚੀ ਮਿਹਨਤ ਨਾਲ ਕਿਰਤ ਕਰਦੇ ਹੋ, ਬਿਨਾਂ ਕਿਸੇ ਦੀਆਂ ਕਾਪੀਆਂ ਮਾਰ ਕੇ, ਲੋਕ ਇੱਕ ਇੱਧਰੋਂ ਉੱਧਰੋਂ ਕਾਪੀ ਮਾਰ ਕੇ ਕਰਨਾ ਚਾਹੁੰਦੇ, ਤੁਸੀਂ ਆਪਣੀ ਕ੍ਰੀਏਸ਼ਨ ਕਰੋ ਤੇ ਤੁਹਾਨੂੰ ਐਪਰੀਸ਼ੀਏਸ਼ਨ ਮਿਲਦੀ ਹੈ। ਪਰ ਮੈਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਚੰਗੇ ਕਲਾਕਾਰਾਂ ਦੀ ਕਦਰ ਕਰਿਆ ਕਰੋ। ਹੋ ਸਕਦਾ ਚੰਗੀ ਕਦਰ ਪਈ ਹੁੰਦੀ ਤੇ ਅੱਜ ਸਾਡੇ ਵਰਗਿਆਂ ਨੂੰ ਪੰਜਾਬ ਛੱਡ ਕੇ ਨਾ ਜਾਣਾ ਪੈਂਦਾ।
ਜੇਕਰ ਗੁਰਪ੍ਰੀਤ ਜੀ ਤੁਹਾਡੀ ਗੱਲ ਕੀਤੀ ਹੈ ਤੇ ਪਰਿਵਾਰ ਦੇ ਵਿੱਚ ਹਮੇਸ਼ਾ ਤੁਹਾਨੂੰ ਸਪੋਰਟ ਮਿਲਦਾ ਰਿਹਾ। ਮੈਂ ਕਿ ਇੰਟਰਵਿਊ ਸੁਣ ਰਿਹਾ ਸੀ, ਇੱਕ ਤੁਸੀਂ ਬੜੇ ਖਾਸ ਬੰਦੇ ਦਾ ਵਿੱਚ ਨਾਮ ਲਿੱਤਾ, ਉਹ ਕੌਣ ਸੀਗੇ ਤੇ ਔਰ ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਯਾਰ, ਕਿਉਂਕਿ ਮੈਂ ਬਹੁਤ ਸਾਰੀ ਇੰਟਰਵਿਊਜ਼ ਤੁਹਾਡੇ ਨਾਲ ਕੀਤੇ ਜਦੋਂ ਤੁਸੀਂ ਇੰਡੀਆ ਸੀਗੇ, ਕਦੀ ਅੱਜ ਤੱਕ ਤੁਸੀਂ ਨਾਂ ਨਹੀਂ ਸੀ ਲਿੱਤਾ। ਮੈਂ ਜਦੋਂ ਨਾਂ ਸੁਣਿਆ ਤਾਂ ਮੈਨੂੰ ਆਪ ਬੜਾ ਲੱਗਾ ਕਿ ਗੁਰਪ੍ਰੀਤ ਨੇ ਹੁਣਾਂ ਨੇ ਮੇਰੇ ਨਾਲ ਵੀ ਇਹ ਗੱਲ ਕਹੀ ਕਿ ਇਹ ਸ਼ਖਸ ਵੀ ਜਿਹੜੇ ਸੀਗੇ, ਇਹ ਮੇਰੇ ਪਿੱਛੇ ਬੜੀ ਬੈਕਬੋਨ ਨਾਲ ਕੰਮ ਕਰਦਾ ਸੀ। ਉਹ ਕੌਣ ਸੀਗੇ, ਮੈਂ ਵੀ ਕਹਾਂਗਾ ਸਾਡੀ ਆਡੀਅੰਸ ਨੂੰ ਦੱਸੋ, ਔਰ ਖਾਸ ਤੌਰ ਤੇ ਦੱਸਿਓ ਕਿ ਕੋਈ ਐਕਸਪੀਰੀਅੰਸ ਦੱਸਣਾ ਜ਼ਰੂਰ ਕਿ ਜਿਹੜਾ ਉਹਨਾਂ ਨਾਲ ਤੁਹਾਡਾ ਬਿਤਾਇਆ ਹੋਵੇ ਨਾਲ।
ਦੇਖੋ, ਸਭ ਤੋਂ ਪਹਿਲਾਂ ਤਾਂ ਮੇਰਾ ਪਰਿਵਾਰ, ਮੇਰੀ ਧਰਮ ਪਤਨੀ ਨਾ ਬਲਜੀਤ ਕੌਰ ਜੀ, ਮੇਰਾ ਬੇਟਾ ਅੰਮ੍ਰਿਤਪਾਲ ਸਿੰਘ, ਮੇਰੀ ਬੇਟੀ, ਸਾਰਾ ਪਰਿਵਾਰ ਅਸੀਂ ਮਿਲ ਕੇ ਕੋਈ ਵੀ ਆਰਟ ਨੂੰ ਬੜੇ ਡੈਡੀਕੇਸ਼ਨ ਦੇ ਨਾਲ ਨਿਭਾਉਂਦੇ ਕਰਦੇ ਹਾਂ, ਬੜੀ ਬਰੀਕੀ ਦੇ ਨਾਲ। ਮੇਰੇ ਮਾਤਾ ਪਿਤਾ ਬੜਾ ਸਾਥ ਦਿੰਦੇ ਆ, ਹਨਾ, ਮਾਤਾ ਜੀ ਸਿਮਰਜੀਤ ਕੌਰ ਜੀ, ਮੇਰੇ ਪਿਤਾ ਜੀ ਸਰਦਾਰ ਸੁੱਚਾ ਸਿੰਘ ਜੀ। ਪਰ ਜੋ ਸਭ ਤੋਂ ਜੇ ਪਿੱਛੇ ਬੈਕ ਪਿੱਛੇ ਚਲੇ ਜਾਈਏ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ, ਮੇਰੇ ਦਾਦਾ ਜੀ ਸਤਿਕਾਰਯੋਗ ਸਰਦਾਰ ਪੂਰਨ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਬਚਪਨ ਦੇ ਵਿੱਚ ਕਾਫੀ ਸਮਾਂ ਬਿਤਾਇਆ। ਚੌਦਾਂ, ਪੰਦਰਾਂ, ਸੋਲਾਂ ਸਾਲ ਦੀ ਉਮਰ ਦੇ ਵਿੱਚ ਜਦੋਂ ਮੈਂ ਹੋਇਆ ਕਰਦਾ ਸੀ, ਉਦੋਂ ਮੈਂ ਇਸ ਕਲਾ ਦੇ ਨਾਲ ਨਹੀਂ ਜੁੜਿਆ ਸੀ, ਲੇਕਿਨ ਉਹਨਾਂ ਦੀਆਂ ਕਲਾ ਦੀਆਂ ਬਾਰੀਕੀਆਂ ਨੂੰ ਬੜਾ ਬਾਖੂਬੀ ਦੇਖਦਾ ਹੁੰਦਾ ਸੀ। ਉਹ ਪੁਰਾਣੇ ਟਾਈਮ ਜਿਵੇਂ ਲੱਕੜ ਦੇ ਕੰਮ ਦੀ ਮੀਨਾਕਾਰੀ ਦੇ ਬੜੇ ਮਾਸਟਰ ਸੀਗੇ ਉਹ, ਦੂਰ ਦੂਰ ਪਿੰਡਾਂ 'ਚ ਉਹਨਾਂ ਦਾ ਨਾਮ ਹੁੰਦਾ ਸੀ ਤੇ ਮੈਂ ਉਹਨਾਂ ਤੋਂ ਬੜਾ ਕੁਝ ਸਿੱਖਿਆ। ਤੇ ਬਾਕੀ ਦੂਜੀ ਗੱਲ, ਬਲੱਡ ਤਾਂ ਉਹੀ ਹੈ ਨਾ, ਉਹਨਾਂ ਤੋਂ ਮੈਂ ਬਹੁਤ ਕੁਝ ਬਰੀਕੀਆਂ ਕੰਮ ਦੀਆਂ ਸਿੱਖਦਾ ਰਿਹਾ। ਮੇਰੇ ਫਾਦਰ ਸਾਹਿਬ ਨੇ ਸਰਦਾਰ ਸੁੱਚਾ ਸਿੰਘ ਜੀ, ਉਹ ਵੀ ਆਪਣੇ ਟਾਈਮ ਦੇ ਬੜੇ ਮਤਲਬ ਨਾਮੀ ਜਿਹੜੇ ਰਹੇ ਨੇ ਕਾਰੀਗਰ।
ਜੀ।
ਉਹ ਜਿਹੜਾ ਬਲੱਡ ਦਾ ਅਸਰ ਰਹਿੰਦਾ ਤੇ ਸਭ ਤੋਂ ਬਾਅਦ ਉਹ ਜਿਹੜੇ ਨਾਲ ਨਾਲ ਜਿਹੜੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ ਰਹਿੰਦੀ ਹੈ, ਉਹ ਖੂਨ 'ਚ ਜਿਹੜਾ ਅਸਰ ਹੈ, ਉਸ ਅਸਰ ਨੂੰ ਬਰਕਤ ਦੇ ਰੂਪ ਦੇ ਵਿੱਚ ਬਦਲਣਾ ਉਹ ਗੁਰੂ ਦੇ ਹੱਥ ਦੇ ਵਿੱਚ ਹੈ।
ਲੇਕਿਨ ਇੱਕ ਹੋਰ ਵੀ ਅਸੀਂ ਚੀਜ਼ਾਂ ਦੇਖਦੇ ਨੇ, ਠੀਕ ਹੈ, ਕਿ ਬਹੁਤ ਸਾਰੇ ਲੋਕ ਹੁਣ ਕੈਨੇਡਾ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀ ਧਾਰਨਾ ਵੀ ਬਣੀ ਹੋਈ ਕਿ ਲੋਕ ਕਹਿ ਰਹੇ ਨੇ ਕਿ ਅਸੀਂ ਛੱਡ ਰਹੇ ਹਾਂ, ਕੋਈ ਕਹਿੰਦਾ ਮੈਂ ਕਿੱਥੇ ਜਾ ਰਿਹਾ।
ਕਿਸ ਤਰ੍ਹਾਂ ਦੇ ਹਾਲਾਤ ਨੇ ਕੈਨੇਡਾ ਦੇ ਵਿੱਚ? ਕਿਉਂਕਿ ਤੁਸੀਂ ਹੁਣ ਲਾ ਕੇ ਵੀ ਆਏ ਦੋ ਸਾਲ, ਤਿੰਨ ਸਾਲ ਤੋਂ, ਜਦੋਂ ਬੰਦਾ ਉੱਥੇ ਜਾਂਦਾ ਹੈ, ਉਸ ਤੋਂ ਬਾਅਦ ਮਾਹੌਲ ਦੇਖਦਾ, ਮਾਹੌਲ ਦੇਖਣ ਤੋਂ ਬਾਅਦ ਬੜਾ ਕੁਝ ਵੇਖਣ ਨੂੰ ਮਿਲਦਾ ਕਿ ਆਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸੀ ਜਾਂ ਹੋਣੀਆਂ ਚਾਹੀਦੀਆਂ ਸਨ। ਤੁਹਾਨੂੰ ਕੀ ਲੱਗਦਾ, ਕੀ ਹਾਲਾਤ ਨੇ ਉੱਥੇ ਹੁਣ ਕੈਨੇਡਾ ਦੇ ਵਿੱਚ, ਔਰ ਖਾਸ ਤੌਰ ਤੇ ਨੌਜਵਾਨਾਂ ਲਈ ਕਿਸ ਤਰ੍ਹਾਂ ਦੇ ਉੱਥੇ ਤੁਹਾਨੂੰ ਲੱਗਦਾ ਪਿਆ ਕਿ ਇਹ ਚੀਜ਼ਾਂ ਜਿਹੜੀਆਂ ਖੁੱਲੀਆਂ ਹੋਈਆਂ ਨੇ ਜਾਂ ਆਹ ਚੀਜ਼ਾਂ ਜਿਹੜੀਆਂ ਲੋਕ ਬੱਚੇ ਜਿਹੜੇ ਆ ਉਹ ਅਡਾਪਟ ਕਰਕੇ ਆਉਣ ਇਸ ਜਗ੍ਹਾ ਤੇ?
ਦੇਖੋ ਜੀ, ਮੈਂ ਪਹਿਲਾਂ ਤਾਂ ਹੁਣ ਰੀਸੈਂਟਲੀ ਆਸਟ੍ਰੇਲੀਆ ਦੀ ਧਰਤੀ ਤੋਂ ਆਇਆ।
ਜੀ।
ਪਹਿਲਾਂ ਤਾਂ ਮੈਂ ਇੱਕ ਡਿਫਰੈਂਸ ਦੱਸਦਾ ਆਸਟ੍ਰੇਲੀਆ ਤੇ ਕੈਨੇਡਾ ਦਾ। ਆਸਟ੍ਰੇਲੀਆ ਦੇ ਵਿੱਚ ਓਵਰ ਜਿਹੜਾ ਫਲੋ ਨਹੀਂ ਹੋਇਆ ਪਿਆ ਵੀ ਐਵੇਂ ਨਹੀਂ ਇੱਕ ਹੀ ਸ਼ਹਿਰ ਦੇ ਵਿੱਚ ਓਵਰ ਪੰਜਾਬੀ ਆ ਗਏ, ਓਵਰ ਇੰਡੀਅਨ ਸਟੂਡੈਂਟ ਆ ਗਏ ਆ। ਕੈਨੇਡਾ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਹੈਗੀ ਹੈ। ਸਾਰਾ ਟੋਰਾਂਟੋ, ਬਰੈਂਪਟਨ, ਮਿਸੀਸਾਗਾ, ਕੈਲਡਨ, ਇਹ ਏਰੀਏ ਜਿਹੜੇ ਪੰਜਾਬੀ ਸਟੂਡੈਂਟਸ ਨਾਲ ਭਰੇ ਪਏ ਨੇ। ਦੂਜੀ ਗੱਲ, ਉੱਥੇ ਜਿਹੜੇ ਚਾਰ ਪੰਜ ਮਹੀਨੇ ਆਪਣੇ ਸਨੋ ਦੇ ਵਿੱਚ ਨਿਕਲਦੇ ਆ, ਉਹ ਵੀ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਸਟਰਗਲ ਰਹਿੰਦੀ ਹੈ ਨਾ, ਜਿਹਦੇ ਕੋਲ ਕਨਵੈਂਸ ਨਹੀਂਗਾ, ਸਾਧਨ ਨਹੀਂਗਾ, ਬੱਸਾਂ ਤੇ ਟਰੈਵਲ ਕਰਨਾ, ਸਵੇਰੇ ਪੰਜ ਵਜੇ ਨਿਕਲਣਾ। ਬਾਕੀ ਓਵਰਆਲ ਜਿਹੜਾ ਕੈਨੇਡਾ ਥੋੜਾ ਡਾਊਨਫਾਲ ਵੱਲ ਸੁਣਿਆ ਜਾਵੇ ਵੀ ਜਾ ਰਿਹਾ ਹੈ ਨਾ, ਕੁਝ ਪ੍ਰੋਬਲਮਸ ਹੁੰਦੀਆਂ ਇਸ ਤਰ੍ਹਾਂ ਦੀਆਂ, ਲੇਕਿਨ ਜੇ ਦੇਖਿਆ ਜਾਵੇ ਜਿਨ੍ਹਾਂ ਕੋਲ ਸਕਿੱਲ ਹੈਗਾ ਲਗਭਗ ਉਹਨਾਂ ਨੂੰ ਕੰਮ ਮਿਲ ਜਾਂਦਾ। ਪਰ ਕੁਝ ਲੋਕ ਬੱਚੇ ਇਸ ਤਰ੍ਹਾਂ ਵੀ ਹੋ ਜਾਂਦਾ ਵੀ ਬੜੇ ਬੱਚੇ ਮੈਨੂੰ ਵੀ ਕਈ ਵਾਰੀ ਸੰਪਰਕ ਕਰਦੇ ਵੀ ਸਾਡੇ ਕੋਲ ਜੋਬ ਨਹੀਂ ਹੈਗੀ, ਤੇ ਪੁੱਛੀਦਾ ਵੀ ਜੋਬ ਲਵਾ ਦਿੰਦੇ ਆ, ਉਹ ਕਹਿੰਦੇ ਪਰ ਅਸੀਂ ਮੰਡੇ ਨੂੰ ਨਹੀਂ ਫ੍ਰੀ ਹੈਗੇ ਤੇ ਵੈਨਸਡੇ ਨੂੰ ਵੀ ਨਹੀਂ ਹੈਗੇ ਤੇ ਫਰਾਈਡੇ ਨੂੰ ਵੀ ਸਾਡੀ ਕਲਾਸ ਹੁੰਦੀ ਹੈ। ਜੇ ਆਪਾਂ ਹਫਤੇ 'ਚ ਤਿੰਨ ਦਿਨ ਫ੍ਰੀ ਨਹੀਂ ਹੈਗੇ ਤੇ ਫਿਰ ਜਿੰਨੇ ਜੋਬ ਤੇ ਰੱਖਣਾ ਉਹਦੇ ਲਈ ਵੀ ਪ੍ਰੋਬਲਮ ਆ ਜਾਂਦੀ ਹੈ। ਇਹ ਵੀ ਕਿਤੇ ਨਾ ਕਿਤੇ ਕੁਝ ਚੀਜ਼ਾਂ ਹੋ ਜਾਂਦੀਆਂ, ਪਰ ਜਿਹੜੇ ਅਵੇਲੇਬਲ ਨੇ ਸੱਤੇ ਦਿਨ ਉਹਨਾਂ ਨੂੰ ਕਿਤੇ ਨਾ ਕਿਤੇ ਜੋਬ ਮਿਲ ਵੀ ਜਾਂਦੀ ਹੈ।
ਲਾਸਟ ਮੇਰਾ ਸਵਾਲ ਹੈ, ਅਕਸਰ ਹੀ ਧਾਰਨਾਵਾਂ ਬਣੀਆਂ ਰਹਿੰਦੀਆਂ ਨੇ ਕਿ ਵਿਦੇਸ਼ ਦੇ ਮੰਤਰੀ ਜਿਹੜੇ ਨੇ ਜਾਂ ਪ੍ਰਾਈਮ ਮਿਨਿਸਟਰ ਜਿਹੜੇ ਨਾ ਆਮ ਰਸਤਿਆਂ 'ਚ ਮਿਲ ਲੈਂਦੇ ਨੇ। ਕਿਸ ਤਰ੍ਹਾਂ ਦੀ ਇਹ ਲੋਕਾਂ ਦੀ ਧਾਰਨਾ ਜਿਹੜੀ ਹੈ, ਕਿੰਨੀ ਕੁ ਸੱਚ ਆ? ਅਗਰ ਮਿਲਦੇ ਨੇ ਤੇ ਕਿਸ ਤਰ੍ਹਾਂ ਮਿਲਦੇ ਨੇ? ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਵੀ ਆਉਂਦੀਆਂ ਨੇ, ਲੋਕ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਕਹਿੰਦੇ ਕਿ ਸਾਈਕਲ ਤੇ ਜਾਂਦੇ ਜਾਂਦੇ ਮਿਲ ਲੈਂਦੇ ਨੇ, ਤੇ ਸ਼ਾਇਦ ਹੁਣ ਤੁਹਾਨੂੰ ਵੀ ਲੋਕ ਟਰੋਲ ਕਰਦੇ ਹੋਣਗੇ ਕਿ ਜਸਟਨ ਟਰੂਡੋ ਵੀ ਤੁਹਾਨੂੰ ਰਸਤੇ 'ਚ ਹੀ ਮਿਲ ਪਏ ਹੋਣੇ ਕਿਤੇ ਨਾ ਕਿਤੇ, ਜਿਸ ਤਰ੍ਹਾਂ ਲੋਕ ਤੁਹਾਨੂੰ ਨਾਲ ਕੋਈ ਗੱਲ ਕਰਦੇ ਹੋਣਗੇ। ਇਹ ਕਿੰਨੀ ਕੁ ਧਾਰਨਾ ਸੱਚ ਹੈਗੀ ਆ?
ਦੇਖੋ ਜੀ, ਜੇ ਆਪਾਂ ਗੱਲ ਕਰੀਏ ਨਾ ਵੀ ਇਹ ਤਾਂ ਜੀ ਆਮ ਹੀ ਸਾਈਕਲਾਂ ਤੇ ਤੁਰੇ ਫਿਰਦੇ, ਇੰਨਾ ਵੀ ਨਹੀਂ ਆਮ ਹੁੰਦਾ। ਜਦੋਂ ਜਸਟਿਨ ਟਰੂਡੋ ਜੀ ਮਿਲਦੇ ਆ ਜਾਂ ਹੋਰ ਮੇਰੇ ਕਾਫੀ ਸਾਰੇ ਮੈਂਬਰ ਆਫ ਪਾਰਲੀਮੈਂਟ ਮੇਰੇ ਸੰਪਰਕ 'ਚ ਰਹਿੰਦੇ ਨੇ, ਅਸੀਂ ਇਨ ਟੱਚ ਹੁੰਦੇ ਆ ਹਨਾ, ਮਿਲਦੇ ਹੀ ਰਹਿੰਦੇ ਕਿਤੇ ਨਾ ਕਿਤੇ। ਇਹ ਹੁੰਦਾ ਕਿ ਆਮ ਫੰਕਸ਼ਨ ਤੇ ਕੋਈ ਚੰਗਾ ਕੋਈ ਬਿਜ਼ਨਸਮੈਨ ਜਾਂ ਚੰਗਾ ਕੋਈ ਨਾਗਰਿਕ ਉੱਥੋਂ ਦਾ ਦੇਸ਼ ਦਾ ਜਿਹਦਾ ਕੋਈ ਕੰਟਰੀਬਿਊਸ਼ਨ ਹੋਵੇ, ਅਗਰ ਉਹ ਇਨਵਾਈਟ ਕਰੇ ਉਹ ਜ਼ਰੂਰ ਪਹੁੰਚਦੇ ਆ। ਜਦ ਕਿ ਇੱਥੋਂ ਦੇ ਤਾਂ ਕੌਂਸਲਰ ਵੀ ਨਹੀਂ ਲੱਭਦੇ ਹਨਾ। ਕੋਈ ਛੋਟਾ ਜਿਹਾ ਜਗਰਾਤੇ ਤੇ ਵੀ ਜਾਂ ਕੋਈ ਇਵੈਂਟ ਛੋਟਾ ਜਿਹਾ ਵੀ ਕੋਈ ਫੰਕਸ਼ਨ ਹੋਵੇ, ਕੋਈ ਧਾਰਮਿਕ ਹੋਵੇ ਕਿਸੇ ਵੀ ਤਰ੍ਹਾਂ ਦਾ, ਤੇ ਉੱਥੇ ਵੀ ਉਹ ਸੌ ਨਖਰੇ ਕਰਦੇ ਆ। ਉੱਥੇ ਇਹ ਚੀਜ਼ ਥੋੜੀ ਠੀਕ ਹੈਗੀ ਹੈ। ਦੂਜੀ ਗੱਲ, ਕਿਸੇ ਵੀ ਲੈਵਲ ਦੇ ਮੰਤਰੀ ਨੂੰ ਤੁਸੀਂ ਜਾ ਕੇ ਡਾਇਰੈਕਟ ਕੱਲਾ ਸਿੰਗਲ ਪਰਸਨ ਜਾ ਕੇ ਮਿਲਣ ਦਾ ਅਧਿਕਾਰ ਰੱਖਦੇ ਹੋ, ਬੇਸ਼ੱਕ ਤੁਹਾਨੂੰ ਅਪਾਇੰਟਮੈਂਟ ਜ਼ਰੂਰ ਲੈਣੀ ਪਏਗੀ, ਪਰ ਮਿਲਣ ਦਾ ਅਧਿਕਾਰ ਰੱਖਦੇ ਹੋ। ਤੇ ਇੱਥੇ ਤੁਸੀਂ ਮੈਨੂੰ ਲੱਗਦਾ ਦੋ ਸਾਲ ਬੈਠੇ ਰਹੋ, ਜੇ ਤੁਹਾਨੂੰ ਡਾਇਰੈਕਟ ਸੀਐਮ ਨਾਲ ਡਾਇਰੈਕਟ ਫੇਸ ਟੂ ਫੇਸ ਬਹਿਣ ਦਾ ਮੌਕਾ ਮਿਲ ਜੇ ਤਾਂ ਦੱਸਿਓ ਮੈਨੂੰ।
ਕਹਿਣ ਦਾ ਮਤਲਬ ਕਿ ਉੱਥੇ ਇਨਸਾਨ ਦੀ ਕਦਰ ਹੈਗੀ ਆ।
ਇਨਸਾਨ ਦੀ ਵੀ ਕਦਰ ਹੈ ਤੇ ਅਸੀਂ ਤਾਂ ਆਰਟਿਸਟ ਆ, ਸਾਨੂੰ ਤਾਂ ਇੰਨਾ ਪਤਾ ਵੀ ਆਰਟਿਸਟ ਦੀ ਵੀ ਉੱਥੇ ਕਦਰ ਹੈਗੀ।
ਇੱਥੇ ਇੱਥੇ ਨਾਲੋਂ
ਇੱਥੇ ਨਾਲੋਂ ਤੁਸੀਂ ਬਖੂਬੀ ਦੇਖ ਸਕਦੇ ਹੋ, ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਮੈਂ ਬਾਈ ਸਾਲ ਇਸ ਧਰਤੀ ਦੇ ਵਿੱਚ ਆਰਟ ਕੀਤਾ, ਤੇ ਤੁਸੀਂ ਮੈਨੂੰ ਤਕਰੀਬਨ ਸੈਂਕੜੇ ਇੰਟਰਵਿਊ ਕੀਤੇ ਹੋਣੇ, ਕਦੇ ਇਸ ਤਰ੍ਹਾਂ ਦਾ ਮਾਹੌਲ ਤੁਸੀਂ ਦੇਖਿਆ ਹੋਵੇ ਤਾਂ ਦੱਸੋ।
ਬਿਲਕੁਲ।
ਮੈਂ ਇਹ ਨਹੀਂ ਕਹਿ ਰਿਹਾ ਕਿ ਸਾਡਾ ਪੰਜਾਬ ਮਾੜਾ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਰੀਆਂ ਸਰਕਾਰਾਂ ਮਾੜੀਆਂ, ਪਰ ਅਗਰ ਕਿਸੇ ਸਰਕਾਰ ਨੇ ਸਨਮਾਨਿਤ ਕੀਤਾ ਹੋਵੇ, ਕਿਉਂਕਿ ਹਜ਼ਾਰਾਂ ਇੰਟਰਵਿਊ ਆਏ, ਹਜ਼ਾਰਾਂ ਅਖਬਾਰਾਂ 'ਚ, ਕੋਈ ਦੁਨੀਆ ਦਾ ਅਖਬਾਰ ਨਹੀਂ ਜਿਹਦੇ ਵਿੱਚ ਨਹੀਂ ਆਇਆ, ਅਗਰ ਕਿਸੇ ਨੇ ਦਿੱਤਾ ਹੋਵੇ ਸਨਮਾਨ ਕਿਸੇ ਤਰ੍ਹਾਂ ਦਾ, ਤੇ ਕਿਰਪਾ ਕਰਕੇ ਮੈਨੂੰ ਸਾਂਝਾ ਕਰ ਦਿਓ ਤੇ ਮੈਂ ਖਿਮਾ ਦਾ ਜਾਚਕ ਹੋਊਂਗਾ।
ਹੂੰ ਤੇ ਮੇਰਾ ਇੱਕ ਹੋਰ ਸਵਾਲ ਹੈ ਗੁਰਪ੍ਰੀਤ ਜੀ, ਇੱਕ ਨਾ ਮੈਂ ਤੁਹਾਡੀ ਸਟੋਰੀ ਭੇਜੀ ਸੀਗੀ ਜਦੋਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਢਹਿ ਢੇਰੀ ਦਾ ਮਾਡਲ ਬਣਾਇਆ ਸੀਗਾ, ਅਜਾਇਬ ਘਰ 'ਚ ਮੇਰਾ ਖਿਆਲ ਥੱਲੇ ਲੱਗਾ ਆ। ਉਸ ਤੋਂ ਬਾਅਦ ਕੰਟਰੋਵਰਸ਼ਲ ਸ਼ੁਰੂ ਹੋ ਗਿਆ ਕਿ ਇੱਕ ਵਿਅਕਤੀ ਕਹਿੰਦਾ ਕਿ ਮੈਂ ਉਹ ਮਾਡਲ ਤਿਆਰ ਕੀਤਾ। ਬਹੁਤ ਬੜਾ ਚਿਰ ਮੇਰੀ ਵੀ ਉਹ ਬਹਿਸੋ ਬਹਿਸੀ ਚੱਲਦੀ ਰਹੀ ਉਹਨਾਂ ਕੀ, ਕਿਉਂਕਿ ਮੈਂ ਤੁਹਾਨੂੰ ਪਰਸਨਲੀ ਜਾਣਦਾ ਸੀਗਾ ਔਰ ਇਸ ਬਾਰੇ ਸਾਡੀ ਕਈ ਵਾਰ ਗੱਲਬਾਤ ਵੀ ਹੋ ਚੁੱਕੀ ਸੀਗੀ ਜਦੋਂ ਤੁਸੀਂ ਕੈਨੇਡਾ ਸੀਗੇ, ਤੁਸੀਂ ਬਣਾ ਕੇ ਚਲੇ ਗਏ ਸੀਗੇ। ਕੀ ਉਹ ਸੱਚਾਈ ਆ, ਉਹ ਮਾਡਲ ਤੁਸੀਂ ਬਣਾਇਆ ਸੀਗਾ, ਕੋਈ ਹੋਰ ਵਿਅਕਤੀ ਸੀਗਾ ਉਹਦੇ ਵੱਲੋਂ ਜਿਹੜਾ ਤਿਆਰ ਕੀਤਾ ਗਿਆ ਸੀ?
ਦਰਅਸਲ ਗੱਲ ਪਤਾ ਕੀ ਹੈ, ਮੈਂ ਤਾਂ ਗੁਰੂ ਰਾਮਦਾਸ ਪਾਤਸ਼ਾਹ ਤੇ ਭਰੋਸਾ ਕਰਦਾ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਗੱਲ ਹੀ ਭਰੋਸੇ ਤੇ ਕਰੂੰਗਾ। ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਤੇ ਇੰਨਾ ਕੁ ਵਿਸ਼ਵਾਸ ਹੈ ਕਿ ਅਗਰ ਤੁਸੀਂ ਸੱਚੇ ਮਨ ਨਾਲ ਕੋਈ ਮਿਹਨਤ ਕੀਤੀ ਹੈ,
ਜੀ,
ਉਹ ਕੋਈ ਜਿੰਨਾ ਮਰਜ਼ੀ ਕ੍ਰੈਡਿਟ ਲਈ ਜਾਵੇ, ਕੋਈ ਅੱਗੇ ਹੋਈ ਜਾਵੇ, ਕੋਈ ਪਿੱਛੇ ਹੋਈ ਜਾਵੇ, ਕਰੀ ਜਾਵੇ, ਜਿੰਨੇ ਬਣਾਇਆ ਸੱਤ ਹੈ ਜੀ, ਧੰਨਵਾਦ ਜੀ ਤੁਸੀਂ ਬਣਾਇਆ।
ਹੂੰ ਹੂੰ
ਪਰ ਮੈਨੂੰ ਇੰਨਾ ਪਤਾ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰੀ ਲਾਜਪਤ ਰੱਖੀ ਹੈ। ਅਗਰ ਮੈਂ ਮਿਹਨਤ ਨਾਲ ਕੰਮ ਕਰ ਰਿਹਾ ਤੇ ਮਹਾਰਾਜ ਦੀ ਕਿਰਪਾ ਨਾਲ ਦੁਨੀਆ ਸਲਾਮਾਂ ਕਰਦੀ ਹੈ, ਸਾਰੀ ਦੁਨੀਆ ਦੀਆਂ ਸੰਗਤਾਂ ਪਿਆਰ ਕਰਦੀਆਂ ਨੇ, ਵੱਖ-ਵੱਖ ਮੁਲਕਾਂ ਚੋਂ ਸੰਗਤਾਂ ਅਜਾਇਬ ਘਰਾਂ ਦੇ ਲਈ ਸੰਪਰਕ ਕਰ ਰਹੀਆਂ ਨੇ, ਹਨਾ। ਤੇ ਇਹੀ ਇੱਕ ਭਰੋਸਾ ਹੁੰਦਾ। ਮੈਂ ਕਹਿੰਦਾ ਹੀ ਨਹੀਂ ਕਿ ਮੈਂ ਬਣਾਇਆ। ਜੇ ਗੁਰੂ ਰਾਮਦਾਸ ਪਾਤਸ਼ਾਹ ਮੇਰੇ ਜਾਣਦੇ ਕਿ ਮੈਂ ਬਣਾਇਆ ਹੋਊਗਾ ਤੇ ਮੇਰੀ ਸੇਵਾ ਪ੍ਰਵਾਨ ਗੁਰੂ ਰਾਮਦਾਸ ਜੀ ਕਰਨ। ਜਿਸਨੇ ਵੀ ਅਗਰ ਬਣਾਇਆ ਤੇ ਚਲੋ ਉਸ ਵੀਰ ਦੀ ਵੀ ਸੇਵਾ ਪ੍ਰਵਾਨ।
ਸੋ ਇਹ ਸਨ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ, ਜੋ ਕਿ ਦੋ ਸਾਲ ਲਗਾਤਾਰ ਹੀ ਵਿਦੇਸ਼ ਦੀ ਧਰਤੀ ਤੇ ਪੱਗ ਦਾ ਨਾਮ ਰੋਸ਼ਨ ਕਰਨ ਤੋਂ ਬਾਅਦ ਆਪਣੇ ਘਰ ਪਹੁੰਚੇ ਹੋਏ ਨੇ ਤੇ ਜਿਸ ਤਰ੍ਹਾਂ ਹੀ ਘਰ ਪਹੁੰਚੇ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਵੱਲੋਂ ਅਤੇ ਖਾਸ ਤੌਰ ਤੇ ਪੰਜਾਬੀਆਂ ਵੱਲੋਂ ਇਹਨਾਂ ਦਾ ਵਾਰਮ welcome ਜਿਹੜਾ ਸੀਗਾ ਉਹ ਵੀ ਕੀਤਾ ਗਿਆ, ਕਿਉਂਕਿ ਅਕਸਰ ਹੀ ਅਸੀਂ ਵਿਦੇਸ਼ ਦੀ ਗੱਲ ਸੁਣੀਏ ਤਾਂ ਬਹੁਤ ਸਾਰੇ ਐਲੀਗੇਸ਼ਨਸ ਜਿਹੜੇ ਨੇ ਵਿਦੇਸ਼ ਦੇ ਵਿੱਚ ਲੱਗਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਣ, ਚਾਹੇ ਉਹ ਪੱਗ ਦੇ ਮਾਮਲੇ 'ਚ ਗੱਲਬਾਤ ਹੋਵੇ, ਚਾਹੇ ਉਹ ਕਿਰਪਾਨ ਦੇ ਮਾਮਲੇ 'ਚ ਗੱਲਬਾਤ ਹੋਵੇ। ਲੇਕਿਨ ਇੱਕ ਸਾਬਤ ਸੂਰਤ ਨੌਜਵਾਨ ਵੱਲੋਂ ਪੰਜਾਬ ਦਾ, ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਗਿਆ ਜਦੋਂ ਆਸਟ੍ਰੇਲੀਅਨ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਆਨਰ ਦਿੱਤਾ ਗਿਆ ਔਰ ਜਸਟਿਨ ਟਰੂਡੋ ਖੁਦ ਇਹਨਾਂ ਨੂੰ ਮਿਲਣ ਵਾਸਤੇ ਜਿਹੜਾ ਸੀਗਾ ਉਹ ਬਰਕਰਾਰ ਨਜ਼ਰ ਆਏ ਤੇ ਉਹਨਾਂ ਵੱਲੋਂ ਆਪਣੀ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਸੀ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਦੀਆਂ ਪਾਈਆਂ ਗਈਆਂ। ਲੇਕਿਨ ਕਿਤੇ ਨਾ ਕਿਤੇ ਮਲਾਲ ਵੀ ਹੈ ਕਿ ਜਿਸ ਦੇਸ਼ ਦੇ ਵਿੱਚ ਜੰਮੇ, ਜਿਸ ਦੇਸ਼ ਵਿੱਚ ਪਲੇ, ਉਸ ਦੇਸ਼ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਸੀਗਾ ਸਨਮਾਨ ਜਿਹੜਾ ਸੀਗਾ, ਜੋ ਬਣਦਾ ਮਾਨ ਸਨਮਾਨ ਸੀਗਾ, ਉਹ ਨਹੀਂ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਹੀਰੇ ਦੀ ਪਹਿਚਾਣ ਜ਼ਰੂਰ ਜੋਹਰੀ ਨੂੰ ਜ਼ਰੂਰ ਹੁੰਦੀ ਹੈ। ਇਸ ਕਰਕੇ ਵਿਦੇਸ਼ ਦੇ ਵਿੱਚ ਕਈ ਜੋ ਵੱਡੇ ਲੀਡਰ ਸਨ, ਉਹਨਾਂ ਵੱਲੋਂ ਜਿਹੜਾ ਸੀਗਾ ਇਹਨਾਂ ਨੂੰ ਮਾਨ ਸਨਮਾਨ ਜਿਹੜਾ ਹੈ ਉਹ ਦਿੱਤਾ ਗਿਆ। ਹੁਣ ਵੇਖਣਾ ਹੋਵੇਗਾ ਕਿ ਕੀ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਜਿਹੜੇ ਨੇ ਉਹ ਕੁਝ ਸਮਾਂ ਇੱਥੇ ਨੇ, ਕੀ ਇਹਨਾਂ ਦਾ ਹੁਣ ਵੀ ਮਾਨ ਸਨਮਾਨ ਕਰਕੇ ਕੀ ਉਹ ਕਲੰਕ ਜਿਹੜਾ ਹੈ ਉਹ ਧੋਂਦੇ ਹੋਏ ਭਾਰਤ ਦੀ ਸਰਕਾਰ ਜਾਂ ਪੰਜਾਬ ਸਰਕਾਰ ਜਿਹੜੀ ਉਹ ਨਜ਼ਰ ਆਉਂਦੀ ਹੋਏਗੀ, ਜਾਂ ਫਿਰ ਇੱਕ ਵਾਰ ਫਿਰ ਤੋਂ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਜਿਹੜੇ ਨੇ ਉਹਨਾਂ ਨੂੰ ਜ਼ਰੂਰ ਇਸ ਚੀਜ਼ ਦਾ ਮਲਾਲ ਜਿਹੜਾ ਰਹੇਗਾ ਕਿ ਜਿਸ ਦੇਸ਼ ਵਿੱਚ ਉਹ ਜੰਮੇ, ਜਿਸ ਪੰਜਾਬ ਦੇ ਵਿੱਚ ਉਹ ਜੰਮੇ, ਸ਼ਾਇਦ ਉਹ ਪੰਜਾਬ ਦੇ ਮੰਤਰੀਆਂ ਨੂੰ ਇਹਨਾਂ ਦੀ ਪਹਿਚਾਣ ਜਿਹੜੀ ਸੀ ਉਹ ਚੰਗੀ ਤਰ੍ਹਾਂ ਨਹੀਂ ਹੋ ਸਕੀ। ਲੇਕਿਨ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਜਲਦ ਹੀ ਵਿਦੇਸ਼ ਦੀ ਧਰਤੀ ਵਿੱਚ ਬਹੁਤ ਸਾਰਾ ਹੋਰ ਕੰਮ ਕਰਕੇ ਪੰਜਾਬ ਦਾ ਅਤੇ ਪੱਗ ਦਾ ਨਾਮ ਜਿਹੜਾ ਰੋਸ਼ਨ ਕਰਦੇ ਹੋਏ ਜ਼ਰੂਰ ਨਜ਼ਰ ਆਉਣਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।